ਵਿੱਚ ਵੀਹ ਹਜ਼ਾਰ ਸੋਲਰ ਪੰਪ ਜਿਹੜਾ ਹੈ ਲਗਾਇਆ ਗਿਆ ਹੈ ਖੇਤੀਬਾੜੀ ਦੇ ਲਈ। ਇਸ ਨੂੰ ਲੈ ਕੇ ਅਮਨ ਅਰੋੜਾ ਦੇ ਵੱਲੋਂ ਬਿਆਨ ਦਿੱਤੇ ਜਾ ਰਹੇ ਨੇ।
ਸਾਥੀਓ, ਅੱਜ ਦੀ ਇਸ ਪ੍ਰੈਸ ਕਾਨਫਰੰਸ ਦਾ ਵਿਸ਼ਾ ਪੰਜਾਬ ਦੀ ਜਿੰਦ ਜਾਨ ਕਿਸਾਨੀ ਦੇ ਨਾਲ ਜੁੜਿਆ ਹੋਇਆ ਹੈ। ਪੰਜਾਬ ਦੀ ਜਿੰਦ ਜਾਨ ਉਹਦੀ ਕਿਸਾਨੀ, ਕਿਸਾਨੀ ਦੀ ਜਿੰਦ ਜਾਨ ਉਹਦਾ ਖੇਤ ਤੇ ਖੇਤ ਦੀ ਜਿੰਦ ਜਾਨ ਉਹਦਾ ਪਾਣੀ। ਪਿਛਲੇ ਲੰਬੇ ਸਮੇਂ ਤੋਂ ਕੇਂਦਰ ਸਰਕਾਰ ਵੱਲੋਂ ਨਵੇਂ ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਨੇ, ਉਹਨਾਂ ਦੇ ਕਨੈਕਸ਼ਨ ਕਿਉਂਕਿ ਬੈਨ ਕੀਤੇ ਹੋਏ ਸੀਗੇ, ਜਿਹਦੀ ਵਜ੍ਹਾ ਕਰਕੇ ਬਹੁਤ ਸਾਰੇ ਲੋਕਾਂ ਨੂੰ ਦਿੱਕਤ ਆਉਂਦੀ ਸੀ, ਕਿਸਾਨ ਭਰਾਵਾਂ ਨੂੰ, ਕਿ ਜਿਨ੍ਹਾਂ ਕੋਲ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਖੇਤੀ ਵਾਲੀ ਮੋਟਰਾਂ ਦੇ ਕਨੈਕਸ਼ਨ ਨਹੀਂ ਹੈਗੇ, ਉਹਨਾਂ ਨੂੰ ਜਾਂ ਤਾਂ ਜਨਰੇਟਰਾਂ ਦੇ ਉੱਪਰ ਖੇਤੀ ਕਰਨੀ ਪੈਂਦੀ ਸੀ ਤੇ ਜਾਂ ਫਿਰ ਗੁਆਂਢੀਆਂ ਤੋਂ ਪਾਣੀ ਮੁੱਲ ਲੈਣਾ ਪੈਂਦਾ ਸੀਗਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਜੋ ਇੱਕ ਨਵੀਂ ਸਕੀਮ ਹੈ ਜਿਹੜੀ ਉਹ ਅਸੀਂ ਲਾਂਚ ਕਰਨ ਜਾ ਰਹੇ ਹਾਂ। ਸੋਮਵਾਰ ਨੂੰ ਦਾ ਪੋਰਟਲ ਖੁੱਲ੍ਹ ਜਾਣਾ, ਜਿਸ ਦੇ ਤਹਿਤ ਸੋਲਰ ਪੰਪ ਸੈੱਟ ਨੇ ਜਿਹੜੇ ਐਗਰੀਕਲਚਰ ਪੰਪ ਸੈੱਟ ਨੇ ਜਿਹੜੇ ਮੋਟਰਾਂ ਦੇ, ਖੇਤੀ ਵਾਲੀਆਂ ਮੋਟਰਾਂ ਦੇ ਸੋਲਰਾਈਜੇਸ਼ਨ ਹੈ ਜਿਹੜੀ ਉਹ ਹੋਣ ਜਾ ਰਹੀ ਹੈ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਵੀਹ ਹਜ਼ਾਰ ਨਵੇਂ ਪੰਪ ਸੈੱਟ ਨੇ ਜਿਹੜੇ ਉਹ ਕਨੈਕਸ਼ਨ ਦਿੱਤੇ ਜਾਣਗੇ, ਤਿੰਨ, ਪੰਜ, ਸਾਢੇ ਸੱਤ ਔਰ ਦਸ ਪਾਵਰ ਦੇ, ਜਿਹਦੇ ਵਿੱਚ ਸੱਠ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਸਰਕਾਰ ਵੱਲੋਂ ਦਿੱਤੀ ਜਾਣੀ ਹੈ ਔਰ ਚਾਲੀ ਪਰਸੈਂਟ ਹੈ ਜਿਹੜੀ ਸਿਰਫ ਉਹ ਕਿਸਾਨ ਭਰਾਵਾਂ ਨੇ ਪਾਉਣੀ ਹੈ। ਇਹਦੇ ਲਈ ਪੋਰਟਲ ਹੈ ਜਿਹੜਾ ਉਹ ਮੰਡੇ ਤੋਂ ਖੁੱਲ੍ਹ ਜਾਣਾ ਹੈ ਔਰ ਜੋ ਅਪਰੋਕਸੀਮੇਟ ਕਾਸਟ ਹੈ, ਜਿਵੇਂ ਤਿੰਨ ਦੀ ਜੋ ਮੋਟਰ ਹੈ ਉਹਦੀ ਅਪਰੋਕਸੀਮੇਟ ਕਾਸਟ ਹੈ ਜਿਹੜੀ ਉਹ ਦੋ ਲੱਖ ਦੇ ਕਰੀਬ ਹੈ, ਦੋ ਲੱਖ ਨੌ ਹਜ਼ਾਰ। ਪੰਜ ਵਾਲੀ ਦਾ ਪੰਜ ਹਾਰਸ ਪਾਵਰ ਦਾ ਤਿੰਨ ਲੱਖ ਤਿੰਨ ਹਜ਼ਾਰ, ਸਾਢੇ ਸੱਤ ਹਾਰਸ ਪਾਵਰ ਦਾ ਚਾਰ ਲੱਖ ਪੰਦਰਾਂ ਹਜ਼ਾਰ ਤੇ ਦਸ ਹਾਰਸ ਪਾਵਰ ਦਾ ਪੰਜ ਲੱਖ ਸਤਵੰਜਾ ਹਜ਼ਾਰ। ਜਿਹੜੀਆਂ ਸਮਰਸੀਬਲ ਮੋਟਰਾਂ ਦੇ ਮੋਨੋ ਬਲਾਕ ਦੇ ਜਿਹੜੇ ਰੇਟ ਨੇ ਉਹ ਥੋੜ੍ਹੇ ਜਿਹੇ ਇਹਦੇ ਨਾਲੋਂ ਘੱਟ ਨੇ। ਸੋ ਇਹ ਮੇਰੀ ਬੇਨਤੀ ਹੈ ਸਾਰੇ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਕਿ ਇਹਦਾ ਲਾਹਾ ਲਓ। ਪੰਜਾਬ ਦੇ ਵਿੱਚ ਜਿਹੜੇ ਸੈਂਤੀ ਬਲਾਕ ਸੇਫ ਜ਼ੋਨ ਨੇ, ਯਾਨੀ ਕਿ ਜਿੱਥੇ ਪਾਣੀ ਬਹੁਤਾ ਡੂੰਘਾ ਹੈ ਜੇ ਨਹੀਂ ਗਿਆ, ਕ੍ਰਿਟੀਕਲ ਸਟੇਜ ਦੇ ਵਿੱਚ ਜਾਂ ਅਨਸੇਫ ਸਟੇਜ ਦੇ ਵਿੱਚ ਉਹ ਨਹੀਂ ਪਹੁੰਚੇ ਹੈਗੇ, ਜਿਹੜੇ ਕਿ ਇਹ ਜ਼ਿਆਦਾ ਜ਼ਿਲ੍ਹੇ ਇਹ ਉਧਰਲੇ ਪਾਸੇ ਮੁਕਤਸਰ, ਫਾਜ਼ਿਲਕਾ, ਫਿਰੋਜ਼ਪੁਰ ਵਾਲੇ ਪਾਸੇ ਜਾਂ ਫਿਰ ਉਧਰ ਹੁਸ਼ਿਆਰਪੁਰ, ਪਠਾਨਕੋਟ ਵਾਲੇ ਪਾਸੇ ਨੇ ਜਿਹੜੇ, ਉਹਨਾਂ ਜ਼ਿਲ੍ਹਿਆਂ ਦੇ ਵਿੱਚ ਆਉਂਦੇ ਨੇ। ਉਹਦੇ ਵਿੱਚ ਇਹ ਕਿਸਾਨ ਵੀਰ ਸਿੱਧੀਆਂ ਕਨੈਕਸ਼ਨ ਨੇ ਜਿਹੜੇ ਉਹ ਲੈ ਸਕਣਗੇ ਸੱਠ ਪਰਸੈਂਟ ਸਬਸਿਡੀ ਦੇ ਨਾਲ। ਤੇ ਜਿਹੜਾ ਬਾਕੀ ਦਾ ਪੰਜਾਬ ਹੈ, ਜਿਹਦੇ 'ਚ ਆਪਣਾ ਇਲਾਕਾ ਵੀ ਸਾਰਾ ਮਾਲਵਾ ਆ ਗਿਆ, ਇਹ ਸਾਰੇ ਇਲਾਕੇ ਦੇ ਵਿੱਚ ਜਿਹੜਾ ਕਿ ਅਨਸੇਫ ਜ਼ੋਨ ਹੈ, ਜਿੱਥੇ ਕਿ ਯਾਨੀ ਪਾਣੀ ਜ਼ਰੂਰਤ ਨਾਲੋਂ ਜ਼ਿਆਦਾ ਡੂੰਘੇ ਜਾ ਚੁੱਕੇ, ਉੱਥੇ ਡਾਇਰੈਕਟ ਇਹ ਕਨੈਕਸ਼ਨ ਆਪਾਂ ਨਹੀਂ ਲਗਾ ਸਕਦੇ ਹੈਗੇ। ਇਹਦੇ ਲਈ ਸਪ੍ਰਿੰਕਲ ਸਿਸਟਮ, ਜਿਹਨੂੰ ਕਿ ਤੁਪਕਾ ਇਰੀਗੇਸ਼ਨ ਸਿਸਟਮ ਕਹਿੰਦੇ ਆ ਆਪਾਂ, ਸਪ੍ਰਿੰਕਲ ਸਿਸਟਮ ਜਾਂ ਡ੍ਰਿਪ ਇਰੀਗੇਸ਼ਨ ਸਿਸਟਮ ਹੈ ਜਿਹੜਾ, ਉਹ ਲਗਾਉਣਾ ਪਏਗਾ। ਪਰ ਨਾਲ ਹੀ ਖੁਸ਼ੀ ਦੀ ਗੱਲ ਇਹਦੇ 'ਚ ਇਹ ਹੈ ਕਿ ਇਹ ਅਸੀਂ ਦੋਨੋਂ ਮਹਿਕਮੇ ਦੀਆਂ ਸਕੀਮਾਂ ਨੂੰ, ਕਿਉਂਕਿ ਨਹੀਂ ਤਾਂ ਤਕਰੀਬਨ ਸੱਠ ਸੱਤਰ ਪਰਸੈਂਟ ਹੈ ਪੰਜਾਬ ਇਹ ਤੋਂ ਵਾਂਝਾ ਰਹਿ ਜਾਂਦਾ, ਇੱਧਰਲੇ ਆਪਣੇ ਇਲਾਕੇ ਦੇ ਲੋਕਾਂ ਨੂੰ ਵੀ ਇਹਦਾ ਲਾਹਾ ਲੈ ਸਕਣ, ਇਸ ਦੇ ਲਈ ਅਸੀਂ ਦੋ ਮਹਿਕਮੇ ਦੀਆਂ ਸਕੀਮਾਂ ਨੂੰ ਅਸੀਂ ਡਵਟੇਲ ਕੀਤਾ, ਯਾਨੀ ਕਿ ਇਕੱਠਿਆਂ ਕੀਤਾ। ਪਰਸੈਂਟ ਤੋਂ ਪਲੱਸ ਜਿਹੜੀ ਅੱਸੀ ਤੋਂ ਨੱਬੇ ਪਰਸੈਂਟ ਹੈ ਜਿਹੜੀ, ਜੇ ਲੇਡੀਜ਼ ਨੇ ਜਾਂ ਐਸਸੀ ਨੇ ਜਾਂ ਢਾਈ ਏਕੜ ਤੋਂ ਘੱਟ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਨੱਬੇ ਪਰਸੈਂਟ ਸਬਸਿਡੀ ਉਹਦੇ ਵਿੱਚ ਤੇ ਜਨਰਲ ਕੈਟੇਗਰੀ ਦੇ ਨੂੰ ਅੱਸੀ ਪਰਸੈਂਟ ਸਬਸਿਡੀ ਹੈ। ਸੋ ਇੱਕ ਬਹੁਤ ਵੱਡਾ ਐਡਵਾਂਟੇਜ ਹੈ ਜਿਹੜਾ ਇਹ ਪੰਜਾਬ ਦੇ ਕਿਸਾਨ ਭਰਾਵਾਂ ਨੂੰ ਹੋਣ ਜਾ ਰਿਹਾ ਹੈ। ਜਿਹੜੀ ਮੈਂ ਤੁਹਾਨੂੰ ਪਹਿਲਾਂ ਕਹੀ ਹੈ, ਉਹਦੇ 'ਚ ਸੱਠ ਪਰਸੈਂਟ ਜਨਰਲ ਕੈਟੇਗਰੀ ਨੂੰ ਹੈ ਔਰ ਐਸਸੀ ਕੈਟੇਗਰੀ ਦੇ ਕਿਸਾਨ ਭਰਾਵਾਂ ਨੂੰ ਅੱਸੀ ਪਰਸੈਂਟ ਸਬਸਿਡੀ ਹੈ, ਯਾਨੀ ਕਿ ਨਿਗੁਣਾ ਜਿਹਾ ਜਿਹੜਾ ਉਹਨਾਂ ਨੂੰ ਵੀਰਾਂ ਨੂੰ ਪੇ ਕਰਨਾ ਪਏਗਾ। ਇਸ ਇਹਨਾਂ ਵੀਹ ਹਜ਼ਾਰ ਪੰਪਾਂ ਦੇ ਵਿੱਚੋਂ ਪੰਦਰਾਂ ਹਜ਼ਾਰ ਸਿੱਧੇ ਕਿਸਾਨਾਂ ਨੂੰ ਦਿੱਤਾ ਜਾਏਗਾ, ਦੋ ਹਜ਼ਾਰ ਜਨਰਲ ਕੈਟੇਗਰੀ ਦੇ ਵਿੱਚ, ਦੋ ਹਜ਼ਾਰ ਪੰਪ ਨੇ ਜਿਹੜੇ ਉਹ ਐਸਸੀ ਕੈਟੇਗਰੀ ਦੇ ਕਿਸਾਨ ਭਰਾਵਾਂ ਨੂੰ ਦਿੱਤਾ ਜਾਏਗਾ, ਤਿੰਨ ਹਜ਼ਾਰ ਨੇ ਜਿਹੜੇ ਪੰਪ ਕਨੈਕਸ਼ਨ ਨੇ ਜਿਹੜੇ ਉਹ ਜਿਹੜੇ ਪੰਚਾਇਤਾਂ ਦੇ ਵਿੱਚ ਕਿਸੇ ਨੇ ਟੋਭੇ ਤੇ ਲਗਾਉਣਾ ਹੈ, ਕੋਈ ਸਰਵਿਸ ਇਰੀਗੇਸ਼ਨ ਕਰਨੀ ਹੈ, ਕੋਈ ਯੋਜਨਾ ਬਣਾ ਕੇ ਪੰਚਾਇਤਾਂ ਨੇ ਵਰਤੋਂ ਕਰਨੀ ਹੈ, ਤਿੰਨ ਹਜ਼ਾਰ ਉਹਨਾਂ ਵਾਸਤੇ ਰਾਖਵਾਂ ਰੱਖਿਆ ਗਿਆ। ਸੋ ਮੇਰੀ ਸਾਰੇ ਪੰਜਾਬ ਦੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਇੱਕ ਬਹੁਤ ਬੇਮਿਸਾਲ ਬਾਕਮਾਲ ਸਕੀਮ ਹੈ, ਕਿਉਂਕਿ ਪਹਿਲੇ ਕਨੈਕਸ਼ਨਾਂ ਦੇ ਲਈ ਸੱਠ ਤੋਂ ਅੱਸੀ ਪਰਸੈਂਟ ਸਬਸਿਡੀ ਔਰ ਫਿਰ ਡ੍ਰਿਪ ਔਰ ਇਰੀਗੇਸ਼ਨ ਸਿਸਟਮ ਔਰ ਸਪ੍ਰਿੰਕਲ ਸਿਸਟਮ ਦੇ ਲਈ ਅੱਸੀ ਤੋਂ ਨੱਬੇ ਪਰਸੈਂਟ ਸਬਸਿਡੀ ਹੈ ਜਿਹੜੀ ਉਹ ਦਿੱਤੀ ਜਾ ਰਹੀ ਹੈ। ਨੌ ਤਾਰੀਖ ਤੋਂ, ਨੌ ਸਤੰਬਰ ਤੋਂ ਇਹਦਾ ਪੋਰਟਲ ਹੈ ਜਿਹੜਾ।